ਮੈਂ ਸ਼੍ਰੇਸ਼ ਕੁਮਾਰ, ਪੁੱਤਰ ਦੁਰਗਾ ਦਾਸ, ਪਿੰਡ ਨਰੋਟ ਮਹਿਰਾ। ਮੇਰੇ ਤਿੰਨ ਬੱਚੇ ਨੇ, ਜਿਨ੍ਹਾਂ ਵਿੱਚੋਂ ਦੋ ਬੇਟੀਆਂ, ਇੱਕ ਬੇਟਾ ਹੈ। ਮੈਂ ਵੱਡੀ ਬੇਟੀ ਦਾ ਵਿਆਹ ਕੀਤਾ, ਜਿਹਦੇ ਕਾਰਨ ਮੈਨੂੰ ਥੋੜ੍ਹੀ ਪੈਸੇ ਦੀ ਤੰਗੀ ਆਈ, ਕਿਉਂਕਿ ਮੈਂ ਮਿਹਨਤ ਮਜ਼ਦੂਰ ਕਰਨ ਵਾਲਾ ਆਦਮੀ ਹਾਂ। ਕੁੜੀ ਦੀ ਸ਼ਗਨ ਸਕੀਮ ਲਈ ਅਪਲਾਈ ਕੀਤਾ, ਜੋ ਭਗਵੰਤ ਮਾਨ ਨੇ ਮੇਰੀ ਇਕਵੰਜਾ ਹਜ਼ਾਰ ਦੀ ਮਦਦ ਕੀਤੀ ਅਤੇ ਮੇਰੇ ਵਿਆਹ ਵਿੱਚ ਥੋੜ੍ਹੀ ਮੈਨੂੰ ਜਿਹੜੀ ਪਰੇਸ਼ਾਨੀ ਸੀ ਉਹ ਦੂਰ ਹੋਈ ਅਤੇ ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਮੈਂ ਕੁਲਦੀਪ ਰਾਜ, ਪਿੰਡ ਨਰੋਟ ਮਹਿਰਾ, ਪਠਾਨਕੋਟ ਜ਼ਿਲ੍ਹਾ ਦਾ ਰਹਿਣ ਵਾਲਾ ਤੇ ਮੈਂ ਮਜ਼ਦੂਰੀ ਕਰਦਾ ਤੇ ਮੇਰੇ ਤਿੰਨ ਲੜਕੀਆਂ ਔਰ ਇੱਕ ਲੜਕਾ, ਜਿਹਦੇ ਵਿੱਚ ਮੇਰਾ ਪੜ੍ਹਾਈ ਤੇ ਬਹੁਤ ਜ਼ਿਆਦਾ ਖਰਚਾ ਆਇਆ। ਲੜਕੀ ਦਾ ਵਿਆਹ ਆ ਗਿਆ ਤੇ ਉਹਦੇ ਵਿੱਚ ਮੈਨੂੰ ਪੰਜਾਬ ਸਰਕਾਰ ਦੀ ਸਕੀਮ ਦਾ ਪਤਾ ਲੱਗਾ, ਜਿਹਦੇ ਵਿੱਚੋਂ ਮੈਨੂੰ ਇਕਵੰਜਾ ਹਜ਼ਾਰ ਦੀ ਸਹਾਇਤਾ ਮਿਲੀ। ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਵੀ ਆਉਣ ਵਾਲੇ ਜਿੰਨੇ ਵੀ ਗਰੀਬ ਤਬਕਾ ਹੈ, ਉਹਨਾਂ ਨੂੰ ਇਹੋ ਸਕੀਮ ਦਾ ਫਾਇਦਾ ਮਿਲੇ।
ਮੈਂ ਸ਼ਮਸ਼ੇਰ ਸਿੰਘ, ਪੁੱਤਰ ਬੋਧਰਾਜ, ਪਿੰਡ ਨਰੋਟ ਮਹਿਰਾ, ਜ਼ਿਲ੍ਹਾ ਪਠਾਨਕੋਟ ਦਾ ਰਹਿਣ ਵਾਲਾ ਹਾਂ ਤੇ ਮੇਰੀਆਂ ਦੋ ਲੜਕੀਆਂ, ਇੱਕ ਲੜਕਾ ਹੈ। ਲੜਕੀ ਦੀ ਸ਼ਾਦੀ ਲਈ ਪੈਸੇ ਨਹੀਂ ਸਨ। ਮਿਹਨਤ ਮਜ਼ਦੂਰੀ ਦਾ ਇਹ ਕੰਮ ਕਰਦੇ ਹਾਂ, ਇਸ ਕਰਕੇ ਸਾਡੇ ਕੋਲ ਪੈਸੇ ਇੰਨੇ ਨਹੀਂ ਸੀ ਵਿਆਹ ਵਾਸਤੇ। ਇਸ ਲਈ ਅਸੀਂ ਪੰਜਾਬ ਸਰਕਾਰ ਦੀ ਤਰਫੋਂ ਸਾਨੂੰ ਇਕਵੰਜਾ ਹਜ਼ਾਰ ਰੁਪਏ ਦੀ ਸ਼ਗਨ ਸਕੀਮ ਮਿਲੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਚਾਹੁੰਦਾ ਹਾਂ ਵੀ ਇਹ ਸ- ਸਕੀਮ ਚੱਲਦੀ ਰਹੇ ਤੇ ਸਾਰਿਆਂ ਨੂੰ ਹੀ ਇਸ ਦਾ ਫਾਇਦਾ ਮਿਲੇ। ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਉਹ ਜਿਹੜੇ ਸਾਡੇ ਗਰੀਬਾਂ ਬਾਰੇ ਸੋਚ ਰਹੀ ਹੈ।
ਮੈਂ ਭਗਵੰਤ ਮਾਨ ਦਾ ਦਿਲੋਂ ਧੰਨਵਾਦ ਕਰਦਾ ਹਾਂ, ਸਾਡੇ ਗਰੀਬਾਂ ਦੇ ਬੱਚਿਆਂ ਦਾ ਕੁਛ ਸੋਚਿਆ ਤੇ ਸ਼ਗਨ ਸਕੀਮ ਮਿਲੀ ਤੇ ਉਹਦੇ ਵਿੱਚੋਂ ਅਸੀਂ ਚਾਹੁੰਦੇ ਹਾਂ ਵੀ ਬਾਕੀ ਗਰੀਬ ਜਨਤਾ ਨੂੰ ਵੀ ਇੱਦਾਂ ਦੀ ਸ਼ਗਨ ਸਕੀਮ ਮਿਲੇ।
ਇਹ ਸ਼ਗਨ ਸਕੀਮ ਬੰਦ ਨਾ ਕਰਨ, ਜੋ ਮੇਰੇ ਵਰਗੇ ਗਰੀਬ ਹਨ ਉਹਨਾਂ ਦੀ ਵੀ ਮਦਦ ਹੁੰਦੀ ਰਹੇ। ਮੈਂ ਬਹੁਤ ਬਹੁਤ ਧੰਨਵਾਦ ਆ ਭਗਵੰਤ ਮਾਨ ਜੀ ਦਾ ਜੀ, ਬਹੁਤ ਬਹੁਤ ਮਿਹਰਬਾਨੀ।